ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗਰਮ ਸੂਟਾਂ ਦੇ ਉੱਪਰ ਡਿਸਕਾਊਂਟ ਦੇਣ ਜਾ ਰਹੇ ਹਾਂ, ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ।
ਰੇਟ ਦੀ ਕੋਈ ਕਨਫਿਊਜ਼ਨ ਨਾ ਹੋਵੇ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਰੇਟ ਦੱਸ ਦਿੰਨੇ ਆ। ਅੱਜ ਜਿੰਨੇ ਵੀ ਤੁਹਾਨੂੰ ਸੂਟ ਦਿਖਾਵਾਂਗੇ, ਸਭ ਦਾ ਰੇਟ 1300 ਤੋਂ 1400 ਦੇ ਵਿੱਚ ਹੋਊਗਾ। ਗਰਮ ਪਸ਼ਮੀਨੇ ਦੇ ਸੂਟ ਹੋਣਗੇ, ਪਿਓਰ ਪਸ਼ਮੀਨੇ ਦੇ ਸੂਟ ਹੋਣਗੇ ਇਹ, ਔਰ ਇਹਨਾਂ ਦੀ ਡਿਜ਼ਾਈਨਿੰਗ ਬੁਟੀਕ ਸਟਾਈਲ ਦੀ ਤਰ੍ਹਾਂ ਕੀਤੀ ਹੋਊਗੀ। ਹਰੇਕ ਸੂਟ ਦੇ ਉੱਪਰ ਵੱਖਰੀ ਵੱਖਰੀ ਡਿਜ਼ਾਈਨਿੰਗ ਹੋਏਗੀ, ਚਾਹੇ ਹੈਵੀ ਹੋਵੇ ਜਾਂ ਫਿਰ ਲਾਈਟ ਹੋਵੇ, ਸਭ ਦਾ ਪ੍ਰਾਈਜ਼ ਇੱਕੋ ਰਹੇਗਾ ਜੀ, 1300 ਤੋਂ ਲੈ ਕੇ 1400 ਤੱਕ। ਜੇਕਰ ਤੁਸੀਂ ਔਨਲਾਈਨ ਨਹੀਂ ਲੈਣਾ ਚਾਹੁੰਦੇ ਤਾਂ ਆਫਲਾਈਨ ਸਾਡੀ ਬੁਟੀਕ 'ਤੇ ਆ ਕੇ ਲੈ ਸਕਦੇ ਹੋ। WhatsApp 'ਤੇ ਮੈਸੇਜ ਕਰ ਦਿਓ, ਆਪਾਂ ਤੁਹਾਨੂੰ ਆਪਣੀ ਲੋਕੇਸ਼ਨ ਸੈਂਡ ਕਰ ਦਾਂਗੇ। ਤੁਸੀਂ ਇੱਥੇ ਬੁਟੀਕ 'ਤੇ ਆ ਕੇ ਵੀ ਆਫਲਾਈਨ ਲੈ ਸਕਦੇ ਹੋ। ਆਫਲਾਈਨ ਜਿਹੜਾ ਪ੍ਰਾਈਸ ਆ ਉਹ 1300 ਤੋਂ 1400 ਹੀ ਰਹੇਗਾ, ਬਟ ਜੇ ਤੁਸੀਂ ਔਨਲਾਈਨ ਲੈਂਦੇ ਹੋ ਤਾਂ ਤੁਹਾਨੂੰ ਸ਼ਿਪਿੰਗ ਐਕਸਟਰਾ ਪਏਗੀ, 80 ਤੋਂ ਲੈ ਕੇ 100 ਰੁਪਏ ਦੇ ਵਿੱਚ ਐਕਸਟਰਾ ਸ਼ਿਪਿੰਗ ਪਏਗੀ, ਕਿਉਂਕਿ ਇਹਨਾਂ ਸੂਟਾਂ ਦਾ weight ਕਾਫੀ ਜ਼ਿਆਦਾ ਹੁੰਦਾ ਹੈ। ਬਹੁਤ ਹੀ ਪਿਆਰਾ ਸੂਟ ਸੀ, ਲਾਈਟ weight, ਅਤੇ ਇਹਦੇ ਵਿੱਚ ਇੱਕ ਹੈਗਾ ਜੀ ਆਪਣੇ ਕੋਲੇ ਪਸ਼ਮੀਨੇ ਦਾ ਵੀ ਸੂਟ, ਇਹ ਮਹਿੰਦੀ ਕਲਰ ਦੇ ਵਿੱਚ। ਮਹਿੰਦੀ ਕਲਰ ਦਾ ਬਹੁਤ ਜ਼ਿਆਦਾ ਟਰੈਂਡ ਹੈਗਾ ਅਤੇ ਜੇ ਮੈਰਿਜ ਦੇ ਵਿੱਚ ਵੀ ਤੁਸੀਂ ਮਹਿੰਦੀ ਕਲਰ ਦਾ ਸੂਟ ਪਾਓ ਤਾਂ ਸ਼ਾਈਨਿੰਗ ਪੂਰੀ ਆਊਗੀ ਇਹਦੀ, ਕਿਉਂਕਿ ਇਹਦੇ ਵਿੱਚ ਜਿਹੜਾ ਸੈਲਫ ਪ੍ਰਿੰਟ ਆ ਸਾਰਾ ਹੀ ਜਰੀ ਦੇ ਨਾਲ ਕੀਤਾ ਹੋਇਆ ਵਾ। ਪੂਰੀ ਸ਼ਾਈਨਿੰਗ ਆਊਗੀ, ਕਿਉਂਕਿ ਠੰਡ ਬਹੁਤ ਜ਼ਿਆਦਾ ਵਾ। ਸੋ ਤੁਸੀਂ ਮਹਿੰਦੀ ਦੇ ਵਿੱਚ ਇੱਦਾਂ ਦੇ ਗਰਮ ਸੂਟ ਵੀ ਵੇਅਰ ਕਰ ਸਕਦੇ ਹੋ। ਘੇਰੇ ਦੀ ਡਿਜ਼ਾਈਨਿੰਗ ਦੇਖੋ ਕਿੰਨੀ ਜ਼ਿਆਦਾ ਸੋਹਣੀ ਬਣੀ ਹੋਈ ਹੈ ਅਤੇ ਇਹਦਾ ਜਿਹੜਾ ਸ਼ਾਲ ਆ ਸੇਮ ਹੀ ਪ੍ਰਿੰਟ ਦੇ ਵਿੱਚ ਬਣਿਆ ਹੋਊਗਾ, ਜਿਵੇਂ ਸ਼ਰਟ ਦੇ ਉੱਪਰ ਹੋਇਆ ਵਾ। ਟੋਟਲ ਤੁਹਾਨੂੰ ਇਹਨਾਂ ਦਾ 7.5 ਮੀਟਰ ਫੈਬਰਿਕ ਮਿਲੂਗਾ ਵਿਦ ਸ਼ਾਲ। ਠੀਕ ਹੈ ਜੀ, 7.5 ਮੀਟਰ ਸਾਰੇ ਸੂਟਾਂ ਦਾ ਫੈਬਰਿਕ ਹੋਊਗਾ, ਜਿਵੇਂ ਮਰਜ਼ੀ ਤੁਸੀਂ ਆਪਣੇ ਅਕੋਰਡਿੰਗ ਇਹਨਾਂ ਨੂੰ ਸਟਿਚ ਕਰ ਸਕਦੇ ਹੋ। ਸੋ ਗਾਜਰੀ ਕਲਰ ਦਾ ਸੂਟ ਆ, ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ, ਔਰ ਇਹਦੇ ਵਿੱਚ ਜਿਹੜਾ ਸੈਲਫ ਪ੍ਰਿੰਟ ਦਿੱਤਾ ਉਹ ਤਾਂ ਬਿਲਕੁਲ ਵੱਖਰਾ ਜੀ ਲੁੱਕ ਦਿੰਦਾ ਹੈ। ਬਹੁਤ ਜ਼ਿਆਦਾ ਸੋਹਣਾ ਸੂਟ ਆ ਔਰ ਇਹ ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਸੋਹਣੀ, ਅਤੇ ਇਹਦੇ ਵਿੱਚ ਡਾਰਕ ਮਹਿਰੂਨ ਕਲਰ ਨੂੰ, ਰਾਣੀ ਕਲਰ ਨੂੰ ਐਡ ਕਰਕੇ ਇਹਦੇ ਵਿੱਚ ਡਿਜ਼ਾਈਨਿੰਗ ਕੀਤੀ ਹੋਈ ਹੈ, ਜੋ ਕਿ ਇਹਨੂੰ ਬਹੁਤ ਹੀ ਜ਼ਿਆਦਾ ਸੋਹਣਾ ਬਣਾ ਦਿੰਦੀ ਆ। ਇਹ ਇਹਦਾ ਸ਼ਾਲ ਬਣਿਆ ਹੋਇਆ ਜੀ, ਬਹੁਤ ਜ਼ਿਆਦਾ ਸੋਹਣਾ ਸ਼ਾਲ ਬਣਿਆ ਵਾ, ਔਰ ਇਹਦੀ ਸਲਵਾਰ ਜਿਹੜੀ ਉਹ ਲਾਈਨਾਂ ਵਾਲੀ ਆਏਗੀ। ਇਹ ਦੇਖੋ, ਬਹੁਤ ਹੀ ਪਿਆਰਾ ਅਤੇ ਸੋਹਣਾ ਜਿਹਾ ਸੂਟ ਹੋਊਗਾ। ਇੱਕ ਇਹਦੇ ਵਿੱਚ 1300, 1400 ਵਾਲੇ ਪ੍ਰਾਈਸ ਦੇ ਵਿੱਚ 1400 ਵਾਲਾ ਇਹ ਸੂਟ ਹੈਗਾ ਜੀ। ਇਹਦੇ ਵਿੱਚ ਪਰਪਲ ਕਲਰ ਹੀ ਆਪਣੇ ਕੋਲੇ ਸਿਰਫ। ਇਹ ਸਾਰੇ ਪੀਸ ਆਪਣੇ ਕੋਲ ਇੱਕ ਇੱਕ ਪੀਸ ਰਹਿ ਗਿਆ, ਇਸ ਕਰਕੇ ਸਾਰੇ ਸੂਟਾਂ 'ਤੇ ਆਪਾਂ ਡਿਸਕਾਊਂਟ ਲਗਾ ਰਹੇ ਹਾਂ। ਪਰਪਲ ਸ਼ੇਡ ਦੇ ਵਿੱਚ ਇਹ ਸੂਟ ਆਊਗਾ ਜੀ, ਪਿਓਰ ਗਰਮ ਪਸ਼ਮੀਨੇ ਦਾ ਸੂਟ ਹੋਊਗਾ। ਇਹ ਸ਼ਾਲ ਤੁਸੀਂ ਦੇਖ ਸਕਦੇ ਹੋ, ਸ਼ਾਲ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਹੈ।
ਪ੍ਰਿੰਟਿੰਗ ਵਿੱਚ ਤੁਸੀਂ ਦੇਖ ਸਕਦੇ ਹੋ, ਜਿਵੇਂ ਬੁਟੀਕ ਵਰਕ ਕੀਤੇ ਜਾਂਦੇ ਨੇ, ਡਿਜ਼ਾਈਨਿੰਗ ਕੀਤੀ ਜਾਂਦੀ, ਉੱਦਾਂ ਹੀ ਆਪਾਂ ਇਹ ਰੈਡੀ ਕਰਵਾਏ ਸੀ ਸਾਰੇ ਸੂਟ। ਔਰ ਇਹ ਤੁਸੀਂ ਬਾਜੂ ਤੇ, ਪੌਂਚਿਆਂ ਤੇ, ਘੇਰੇ ਦੇ ਬੈਕ ਸਾਈਡ ਤੇ ਇਹ ਵਾਲਾ ਫੱਟਾ ਆਊਗਾ ਔਰ ਇਹ ਗਲੇ ਤੇ ਕੰਮ ਆਊਗਾ। ਸੋ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨਿੰਗ ਆ। ਜੇ ਆਪਾਂ ਇਹਨਾਂ ਤੇ ਵਰਕ ਕਰਵਾ ਦਈਏ ਤਾਂ ਇਹ ਸੂਟ ਹੋਰ ਵੀ ਵੱਖਰੀ ਲੁੱਕ ਦੇ ਵਿੱਚ ਰੈਡੀ ਹੋ ਜਾਣਗੇ, ਬਹੁਤ ਪਿਆਰੇ ਲੱਗਣਗੇ। ਸੋ ਦੋ ਸੂਟ ਸਾਡੇ ਕੋਲ ਇਹ ਨੇ ਜਿਹੜੇ ਕਿ ਥੋੜ੍ਹੀ ਹਾਈ ਰੇਂਜ ਦੇ ਨੇ, 1500 ਤੋਂ ਲੈ ਕੇ 1600 ਦੇ ਵਿੱਚ ਨੇ ਇਹ। ਔਰ ਇਹ ਆਪਣੇ ਕੋਲ ਸਿਰਫ ਦੋ ਪੀਸ ਰਹਿ ਗਏ ਨੇ। ਸੋ ਇਹਨਾਂ ਦੇ ਡਿਸਕਾਊਂਟ ਆਪਾਂ ਲਾਇਆ ਜੀ, ਜੇ ਇਹ 1800 2000 ਦੇ ਸੂਟ ਸੀਗੇ, ਸਿਰਫ ਆਪਾਂ ਤੁਹਾਨੂੰ 1500 ਦੇ ਵਿੱਚ ਦੇ ਦਾਂਗੇ ਇਹ, ਕਿਉਂਕਿ ਇਹਨਾਂ ਦੀ ਡਿਜ਼ਾਈਨਿੰਗ ਬਿਲਕੁਲ ਵੱਖਰੀ ਹੈ। ਇਹਨਾਂ ਦੇ ਉੱਪਰ ਜਿਹੜਾ ਪ੍ਰਿੰਟ ਹੈਗਾ, ਇਹ ਵਰਕ ਦੀ ਤਰ੍ਹਾਂ ਸ਼ੋ ਹੋ ਰਿਹਾ ਹੈ, ਜਿਵੇਂ ਕਿ ਆਪਾਂ ਬੁਟੀਕ ਵਰਕ ਕੀਤਾ ਹੁੰਦਾ ਹੈ। ਔਰ ਇਹਨਾਂ ਦਾ ਫੈਬਰਿਕ ਬਿਲਕੁਲ ਸੌਫਟ ਔਰ ਓਰੀਜਨਲ ਆਊਗਾ, ਬਹੁਤ ਜ਼ਿਆਦਾ ਸੋਹਣਾ। ਔਰ ਇਹ ਘੇਰੇ ਤੇ ਕੰਮ ਆਊਗਾ, ਇਹਦੇ ਘੇਰਾ, ਗਲਾ, ਬੈਕ ਤੇ ਔਰ ਪੌਂਚਿਆਂ ਤੇ ਵਰਕ ਆਊਗਾ। ਸੋ ਇਹਦਾ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਵਾ। ਇਹਨੂੰ ਤੁਸੀਂ ਇਹ ਵਾਲਾ ਸ਼ਾਲ ਬਣਿਆ ਹੋਇਆ, ਸ਼ਾਲ ਕਾਫੀ ਹੈਵੀ ਡਿਜ਼ਾਈਨਿੰਗ ਕੀਤੀ ਹੋਈ ਇਹਦੇ ਵਿੱਚ। ਔਰ ਇਹਦੇ ਵਿੱਚ ਇੱਕ ਆਪਣੇ ਕੋਲੇ ਇੱਕ ਪੀਕੋਕ ਡਿਜ਼ਾਈਨ ਹੈਗਾ ਜੀ, ਬਲੂ ਸ਼ੇਡ ਦੇ ਵਿੱਚ ਇਹ। ਇਹ ਵੀ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ। ਇਹਦੀ ਸਪੈਸ਼ਲ ਜਿਹੜੀ ਫਰੰਟ ਹੈਵੀ ਬਣਿਆ ਹੋਇਆ, ਇਹ ਵਾਲਾ ਦੇਖੋ ਤੁਸੀਂ, ਫਰੰਟ ਬਹੁਤ ਜ਼ਿਆਦਾ ਹੈਵੀ ਬਣਿਆ ਹੋਇਆ ਇਹ ਘੇਰਾ ਬਣਿਆ ਹੋਊਗਾ। ਇਹਦੀ ਲੈਂਥ ਘੱਟ ਹੋਊਗੀ ਜੀ, ਹਾਂਜੀ, 40 ਤੱਕ ਲੈਂਥ ਹੋਊਗੀ। ਇਹ ਬੈਕ ਤੇ ਜਾਂ ਬਾਹਾਂ ਤੇ ਆਊਗਾ। ਤੇ ਇਹਦਾ ਦੁਪੱਟਾ ਵੀ ਤੁਹਾਨੂੰ ਦਿਖਾ ਦਿੰਨੇ ਆ। ਦੁਪੱਟਾ ਇਹਦਾ ਬਹੁਤ ਜ਼ਿਆਦਾ ਸੋਹਣਾ ਬਣਿਆ ਵਾ। ਇਹ 2000 ਵਾਲਾ ਸੂਟ ਸੀਗਾ, ਸੋ ਆਪਾਂ ਹੁਣ ਤੁਹਾਨੂੰ 1500 ਦੇ ਵਿੱਚ ਦੇਵਾਂਗੇ। ਆਰਡਰ ਕਰਨ ਲਈ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਜੀ। Thank you.